ਭਾਨੇ ਸਿੱਧੂ ਦੀ ਰੈਲੀ ਦੇ ਉੱਤੇ ਜਾਣ ਵਾਲੇ ਲੋਕਾਂ ਦੇ ਨਾਲ ਕਰ ਰਹੀ ਹੈ ਪੁਲਿਸ ਧੱਕਾ। ਦੇਖ ਰਹੇ ਹੋ ਤੁਸੀਂ ਪੰਜਾਬ ਸਰਕਾਰ ਦੀ ਕਿੱਡੀ ਤਾਕੜੀ ਇਹ ਕਿੱਡੀ ਗੱਲਬਾਤ, ਕਿੱਡੀ ਮਾੜੀ ਗੱਲਬਾਤ ਹੈ। ਤਾਂ ਦੋਸਤੋ, ਜਦੋਂ ਪੱਤਰਕਾਰਾਂ ਨੂੰ ਰੋਕਿਆ ਜਾ ਰਿਹਾ ਤਾਂ ਤੁਸੀਂ ਸੋਚ ਸਕਦੇ ਹੋ ਕਿ ਆਮ ਲੋਕਾਂ ਦੇ ਨਾਲ ਕੀ ਕੁਝ ਕੀਤਾ ਜਾਊਗਾ। ਤੇ ਉਸ ਤੋਂ ਬਾਅਦ ਸਾਰੀ ਗੱਲਬਾਤ ਦਿਖਾਉਂਦੇ ਆਪਾਂ ਤੁਹਾਨੂੰ, ਵੀਡੀਓ ਨੂੰ ਪੂਰਾ ਦੇਖਿਓ ਤੇ ਪੂਰਾ ਦੇਖਣ ਤੋਂ ਬਾਅਦ ਤੁਸੀਂ ਖੁਦ ਦੱਸਿਓ ਕਿ ਇਹ ਪੰਜਾਬ ਪੁਲਿਸ ਸਹੀ ਕਰ ਰਹੀ ਹੈ ਜਾਂ ਨਹੀਂ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਵੀ ਲੋਕ ਜਿਹੜੇ ਇਹ ਚਾਲਾਂ ਨੂੰ ਸਮਝ ਸਕਣ, ਸੁਣ ਸਕਣ। ਆਓ ਪੂਰੀ ਵੀਡੀਓ ਦੇਖਦੇ ਹਾਂ, ਫਿਰ ਰਿਕੁਐਸਟ ਕਰਦੇ ਹਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਦੋਸਤੋ, Bebak Kalam ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਆਪਣਾ ਹੰਟਰ। ਦੋਸਤੋ, ਅੱਜ ਜਿਹੜਾ ਇਹ ਰਾਹ ਹੈ ਤੁਹਾਨੂੰ ਮੈਂ ਦੱਸ ਦਵਾਂ ਕਿ ਇਹ ਰਾਹ ਜਿਹੜਾ ਸਿੱਧਾ ਜਾ ਰਿਹਾ ਹੈ ਬੁਢਲਾਡੇ ਤੋਂ ਭੀਖੀ ਵਾਲਾ ਰੋਡ ਹੈ ਅਤੇ ਭੀਖੀ ਵਾਲੇ ਰੋਡ ਤੋਂ ਇੱਥੇ ਜਿਹੜਾ ਇੱਕ ਬਹੁਤ ਵੱਡਾ ਨਾਕਾ ਲੱਗਿਆ ਹੋਇਆ। ਜਿਵੇਂ ਸਭ ਨੂੰ ਪਤਾ ਹੀ ਹੈ ਕਿ ਅੱਜ ਭਾਨੇ ਸਿੱਧੂ ਦਾ ਜਿਹੜਾ ਭਾਨੇ ਸਿੱਧੂ ਵੀਰ ਦੇ ਲਈ ਇੱਕ ਇਕੱਠ ਰੱਖਿਆ ਗਿਆ, ਉਹ ਇਕੱਠ ਰੱਖਿਆ ਗਿਆ ਸੰਗਰੂਰ ਦੇ ਵਿੱਚ। ਸੋ ਦੋਸਤੋ, ਸੰਗਰੂਰ ਦੇ ਵਿੱਚ ਅਸੀਂ ਜਾ ਰਹੇ ਹਾਂ ਤੇ ਸੰਗਰੂਰ ਤੋਂ ਜਾਣ ਤੋਂ ਪਹਿਲਾਂ ਇਹ ਗੱਡੀਆਂ ਦੇ ਕਾਫਲੇ, ਗੱਡੀਆਂ ਨੂੰ ਰੋਕਿਆ ਜਾ ਰਿਹਾ। ਇਸ ਜਗ੍ਹਾ ਤੇ ਉੱਤੇ ਬਹੁਤ ਹੀ ਵੱਡਾ ਕਾਫੀ ਹਾਈ ਰੈਂਕ ਦਾ ਕਾਫੀ ਤਕੜਾ ਨਾਕਾ ਲੱਗਿਆ ਹੋਇਆ। ਤਾਂ ਦੋਸਤੋ, ਇਸ ਨਾਕੇ ਦੇ ਉੱਤੇ ਜਦੋਂ ਵੀ ਕੋਈ ਲੰਘਦਾ ਤਾਂ ਪੁੱਛਿਆ ਜਾਂਦਾ ਕਿ ਤੁਸੀਂ ਕਿੱਥੇ ਜਾ ਰਹੇ ਹੋ। ਤਾਂ ਅਗਰ ਕੋਈ ਵੀ ਬੰਦਾ ਕਹਿੰਦਾ ਕਿ ਅਸੀਂ ਸੰਗਰੂਰ ਜਾਂ ਭਾਨੇ ਸਿੱਧੂ ਦੇ ਜਾਂ ਰੈਲੀ 'ਚ ਜਾ ਰਹੇ ਹਾਂ ਤਾਂ ਉਹਨਾਂ ਨੂੰ ਰੋਕਿਆ ਜਾ ਰਿਹਾ ਤੇ ਵਾਪਸ ਕੀਤਾ ਜਾ ਰਿਹਾ। ਦੋਸਤੋ, ਹਾਲਾਂਕਿ ਹਾਂ ਰਾਸਤੇ ਬਹੁਤ ਨੇ, ਚਲੇ ਜਾਵਾਂਗੇ ਜੋ ਵੀ ਇਹ ਬੰਦਾ ਜਾਊਗਾ। ਦੋਸਤੋ, ਅਸੀਂ ਇਸ ਜਿਹੜਾ ਪੁਲਿਸ ਮੁਲਾਜ਼ਮ ਨੇ ਇਹਨਾਂ ਨੂੰ ਕਿਹਾ ਕਿ ਅਸੀਂ ਜਿਹੜਾ ਸਾਡੀ ਡਿਊਟੀ ਹੈ ਕਿ ਅਸੀਂ ਮੀਡੀਆ ਤੋਂ ਆ ਤੇ ਮੀਡੀਆ ਤੋਂ ਆ, ਇਸ ਕਰਕੇ ਅਸੀਂ ਅੱਗੇ ਜਾ ਰਹੇ ਹਾਂ, ਪਰ ਇਹਨਾਂ ਨੇ ਸਾਨੂੰ ਵਾਪਸ ਕਰ ਦਿੱਤਾ। ਦੋਸਤੋ, ਜਦੋਂ ਮੀਡੀਆ ਨਾਲ ਇੰਨਾ ਧੱਕਾ ਹੋ ਰਿਹਾ ਕਿ ਮੀਡੀਆ ਨੂੰ ਵਾਪਸ ਭੇਜਿਆ ਜਾ ਰਿਹਾ ਹੈ ਤਾਂ ਤੁਸੀਂ ਆਪ ਦੱਸ ਸਕਦੇ ਹੋ ਕਿ ਆਮ ਬੰਦੇ ਨਾਲ ਮਤਲਬ ਕਿੰਨਾ ਧੱਕਾ ਹੁੰਦਾ ਹੋਊਗਾ। ਤਾਂ ਦੋਸਤੋ, ਅੱਜ ਅਸੀਂ ਜਿਹੜਾ ਇਹ ਤੁਹਾਨੂੰ ਮੇਨ ਨਾਕਾ ਦਿਖਾ ਰਹੇ ਹਾਂ, ਪਹੁੰਚੇ ਆਪਾਂ ਜਿਹੜਾ ਇੱਧਰ ਭਾਨੇ ਸਿੱਧੂ ਦਾ ਪਿੰਡ ਵੀ ਆਉਂਦਾ, ਕਿਉਂਕਿ ਅਗਰ ਆਪਾਂ ਜਾਣਾ ਹੋਵੇ ਬੁਢਲਾਡਾ, ਬੁਢਲਾਡੇ ਤੋਂ ਭੀਖੀ, ਭੀਖੀ ਤੋਂ ਨਾਲ ਹੀ ਜਿਹੜਾ ਭਾਨੇ ਸਿੱਧੂ ਦਾ ਪਿੰਡ ਪੈ ਜਾਂਦਾ ਦਸ ਬਾਰਾਂ ਕਿਲੋਮੀਟਰ ਦੀ ਰੇਂਜ 'ਚ। ਤਾਂ ਦੋਸਤੋ, ਇੱਥੇ ਬਹੁਤ ਹੀ ਵੱਡਾ ਜਿਹੜਾ ਨਾਕਾ ਲੱਗਿਆ ਗਿਆ ਤੁਸੀਂ ਦੇਖ ਰਹੇ ਹੋ ਤੇ ਇਸ ਨਾਕੇ ਦੇ ਉੱਤੇ ਗੱਡੀਆਂ ਨੂੰ ਰੋਕਿਆ ਜਾ ਰਿਹਾ। ਚਲੋ ਠੀਕ ਹੈ, ਪੁਲਿਸ ਆਪਣੀ ਡਿਊਟੀ ਕਰ ਰਹੀ ਹੈ, ਪਰ ਮੈਂ ਸਿਰਫ ਇੰਨਾ ਪੁੱਛਣਾ ਪੁੱਛਣਾ ਚਾਹੁੰਦਾ ਕਿ ਮੀਡੀਆ ਨੂੰ ਕਿਉਂ ਰੋਕਿਆ ਜਾ ਰਿਹਾ? ਇਹ ਵੀ ਆਪਣੀ ਡਿਊਟੀ ਕਰ ਰਹੇ ਨੇ, ਸੋ ਸਾਨੂੰ ਵੀ ਹਨਾ ਆਪਣੀ ਡਿਊਟੀ ਕਰਨ ਦਾ ਪੂਰਾ ਪੂਰਾ ਅਧਿਕਾਰ ਹੈ, ਪੂਰਾ ਪੂਰਾ ਹੱਕ ਹੈ, ਪਰ ਸਾਨੂੰ ਵੀ ਵਾਪਸ ਕੀਤਾ ਗਿਆ। ਆਪਾਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਸਾਨੂੰ ਕਿਉਂ ਰੋਕਿਆ ਗਿਆ। ਤਾਂ ਆਓ ਆਪਾਂ ਜਿਹੜੇ ਮੁਲਾਜ਼ਮ ਨੇ ਗੱਲਬਾਤ ਕਰਾਂਗੇ। ਆਪਣਾ ਕੰਮ ਆਪਣੀ ਡਿਊਟੀ ਕਰ ਰਹੀ ਹੈ ਪੰਜਾਬ ਪੁਲਿਸ, ਬਹੁਤ ਵਧੀਆ ਗੱਲ ਹੈ, ਪਰ ਜਿੱਦਾਂ ਇਹਨਾਂ ਨੂੰ ਆਪਣੀ ਡਿਊਟੀ ਪਿਆਰੀ ਹੈ, ਸੋ ਸਾਨੂੰ ਵੀ ਆਪਣੀ ਡਿਊਟੀ ਪਿਆਰੀ ਹੈ, ਸੋ ਸਾਨੂੰ ਕਿਉਂ ਨਹੀਂ ਜਿਹੜੀ ਡਿਊਟੀ ਕਰਨ ਦਿੱਤੀ ਜਾ ਰਹੀ? ਆਓ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ, ਮੀਡੀਆ ਨੂੰ ਕਿਉਂ ਰੋਕਿਆ ਜਾ ਰਿਹਾ ਜੀ?
ਨਹੀਂ, ਕਿਸੇ ਨੂੰ ਰੋਕਿਆ ਨਹੀਂ ਮੀਡੀਆ ਨੂੰ ਤਾਂ।
ਸਾਨੂੰ ਰੋਕਿਆ ਜੀ।
ਨਹੀਂ।
ਮੀਡੀਆ ਨੂੰ ਦੇਖੋ, ਪੰਜਾਬ ਪੁਲਿਸ ਬਹੁਤ ਵਧੀਆ ਆਪਣੀ ਡਿਊਟੀ ਕਰ ਰਹੀ ਹੈ।
ਦੇਖੋ, ਤੁਹਾਡੀ ਡਿਊਟੀ ਆ, ਅਸੀਂ ਰੋਕਿਆ ਕਿਸੇ ਨੂੰ ਨਹੀਂ, ਸਿਰਫ ਚੈੱਕ ਚੈਕਿੰਗ ਹੋ ਰਹੀ ਆ।
ਹਾਂਜੀ ਹਾਂਜੀ ਹਾਂਜੀ।
ਚੈੱਕ ਕਰਕੇ ਤੁਹਾਡੇ ਸਾਹਮਣੇ।
ਨਹੀਂ, ਮੇਰੀ ਗੱਡੀ ਉਹ ਦੇਖੋ ਕਿੱਥੇ ਖੜੀ ਹੈ, ਮੈਂ ਵਾਪਸ ਲੈ ਕੇ ਗਿਆ
ਨਹੀਂ ਨਹੀਂ, ਤੁਹਾਡੀਆਂ ਸਾਰੀਆਂ ਗੱਡੀਆਂ ਜਾ ਰਹੀਆਂ, ਤੁਸੀਂ ਤੁਸੀਂ ਜਾਓ, ਕੋਈ ਇਸ਼ੂ ਨਹੀਂ ਹੈਗਾ, ਅਸੀਂ ਕਿਸੇ ਨੂੰ ਨਹੀਂ ਰੋਕ ਰਹੇ, ਸਿਰਫ ਚੈਕਿੰਗ ਹੋ ਰਹੀ ਆ।
ਜੀ। ਪਹਿਲਾਂ ਰੋਕਿਆ ਗਿਆ, ਪਹਿਲਾਂ ਮੈਨੂੰ ਇੱਥੋਂ ਵਾਪਸ ਕੀਤਾ ਗਿਆ।
ਨਹੀਂ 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 ਨਹੀਂ, ਅਸੀਂ ਵਾਪਸ ਨਹੀਂ ਕੀਤਾ, ਤੁਸੀਂ ਜਾਣਾ ਜਾ ਸਕਦੇ ਹੋ। ਆਹ ਦੇਖੋ,
ਦੇਖੋ ਸਾਡੇ ਭਰਾ, ਮੇਰਾ ਖੁਦ ਭਰਾ ਪੰਜਾਬ ਪੁਲਿਸ ਦੇ ਵਿੱਚ ਆ, ਹਨਾ, ਬਹੁਤ ਸੋਹਣੀ ਡਿਊਟੀ ਆ।
ਬਿਲਕੁਲ ਤੁਸੀਂ ਵੀ ਸਾਡੇ ਸਤਿਕਾਰਯੋਗ ਹੋ।
ਹਾਂਜੀ
ਅਸੀਂ ਚੈਕਿੰਗ ਕਰਕੇ ਤੋਰ ਰਹੇ ਹਾਂ ਗੱਡੀਆਂ ਸਿਰਫ, ਅਸੀਂ ਕੋਈ ਰੋਕੀ ਹੈ ਗੱਡੀ ਦੱਸੋ?
ਜੀ, ਮੇਰੀ ਖੁਦ ਹੀ ਰੋਕੀ ਸੀ।
ਨਹੀਂ, ਤੁਸੀਂ ਜਾ ਸਕਦੇ ਹੋ ਬਈ, ਫ੍ਰੀ ਹੋ ਜਾਣ ਤੋਂ।
ਚਲੋ ਸ਼ਾਇਦ ਹਨਾ ਇਹ ਦੋ ਅੱਖਾਂ ਤੋਂ ਸ਼ਾਇਦ ਨਾ ਕੋਈ ਡਰੇ, ਕੈਮਰੇ ਦੀਆਂ ਅੱਖਾਂ ਤੋਂ ਡਰ ਲੱਗਦੀ ਆ ਸਭ ਨੂੰ, ਮੈਨੂੰ ਵੀ ਡਰ ਲੱਗਦਾ, ਸਭ ਨੂੰ ਡਰ ਲੱਗਦਾ। ਪਰ ਮੈਂ ਸੱਚੀ ਸਹੁੰ ਖਾ ਕੇ ਕਹਿਣਾ, ਮੈਨੂੰ ਇੱਥੋਂ ਮੋੜਿਆ ਗਿਆ ਸੀਗਾ, ਪਰ ਹੁਣ ਸਰਦਾਰ ਸਾਹਿਬ ਕਹਿੰਦੇ ਤੁਸੀਂ ਜਾ ਸਕਦੇ ਹੋ, ਕਿਉਂਕਿ ਸਾਡੀ ਵੀ ਡਿਊਟੀ ਹੈ ਹਨਾ, ਅਸੀਂ ਵੀ ਲੋਕਾਂ ਤੱਕ ਇਹ ਗੱਲ ਪਹੁੰਚਾਉਣੀ ਆ। ਹੋ ਸਕਦਾ ਕੋਈ ਆਉਣਾ ਚਾਹੁੰਦਾ ਹੋਵੇ ਇਸ ਰੈਲੀ ਦੇ ਵਿੱਚ, ਨਾ ਆ ਸਕੇ, ਉਹ ਇੱਥੋਂ ਦੀ ਅਪਡੇਟ ਚਾਹੁੰਦਾ ਹੋਵੇ ਜਾਂ ਇਸ ਇੱਥੋਂ ਦੀ ਜਿਹੜੀ ਗੱਲਬਾਤ ਉਹ ਦੇਖਣੀ ਚਾਹੁੰਦਾ ਹੋਵੇ, ਪਰ ਆਪਾਂ ਨੂੰ ਇਸ ਨਾਕੇ ਦੇ ਉੱਤੇ ਜਿਹੜਾ ਰੋਕਿਆ ਗਿਆ ਸੀ, ਤਾਂ ਹੀ ਆਪਾਂ ਨੇ ਗੱਡੀ ਉੱਥੇ ਵਾਪਸ ਕਰਕੇ ਲਾਈ ਹੈ। ਸੋ ਚਲੋ ਕੋਈ ਗੱਲ ਨਹੀਂ, ਪੰਜਾਬ ਪੁਲਿਸ ਦੀ ਵੀ ਆਪਣੀ ਡਿਊਟੀ ਆ, ਪਰ ਆਪਾਂ ਹੁਣ ਗੱਡੀ ਲੰਘਾਵਾਂਗੇ, ਆਪਾਂ ਲਾਈਵ ਕੈਮਰੇ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਸਾਰੀ ਗੱਲਬਾਤ ਕੀ ਹੈ, ਕਿ ਸੱਚੀ ਰੋਕਿਆ ਜਾਂ ਨਹੀਂ ਰੋਕਿਆ। ਬਾਕੀ ਇੱਥੇ ਚੈਕਿੰਗ ਨਹੀਂ ਹੋ ਰਹੀ, ਚੈਕਿੰਗ ਇਸ ਗੱਲ ਦੀ ਹੋ ਰਹੀ ਹੈ ਵੀ ਕਿੱਥੇ ਜਾ ਰਹੇ ਹੋ, ਇਹ ਬਿਲਕੁਲ ਸਪਸ਼ਟ ਗੱਲ ਹੈ। ਤਾਂ ਆਓ ਆਪਾਂ ਹੁਣ ਕੈਮਰੇ ਨੂੰ ਔਨ ਕਰਕੇ ਹੀ ਲੰਘਾਂਗੇ। ਪਹਿਲਾਂ ਹਾਲਾਂਕਿ ਕੈਮਰਾ ਸਾਡਾ ਔਨ ਨਹੀਂ ਸੀ ਤੇ ਉਹ ਸਾਡੀ ਗਲਤੀ ਰਹਿ ਗਈ, ਸਾਨੂੰ ਪਤਾ ਨਹੀਂ ਸੀ ਵੀ ਇਸ ਤਰ੍ਹਾਂ ਮੋੜਨਗੇ, ਸਾਨੂੰ ਇਸ ਵੀ ਚੈਕਿੰਗ ਹੀ ਹੋਊਗੀ। ਤਾਂ ਆਜੋ ਕੈਮਰਾਮੈਨ ਨੂੰ ਮੈਂ ਗੁਜ਼ਾਰਿਸ਼ ਕਰੂੰਗਾ ਕਿ ਅੰਦਰ ਆਉਣ। ਅੱਜ ਕੈਮਰੇ ਦੀ ਤੁਸੀਂ ਤਾਕਤ ਦੇਖੀ ਜਿਹੜੀ, ਹੁਣ ਲਾ ਕੇ ਰੱਖੋ ਜੀ ਕੈਮਰਾ ਸਾਹਮਣੇ, ਬੈਲਟ ਲਾ ਲਓ, ਪਿਆਰ ਨਾਲ ਲਾਇਓ, ਲੈ ਮੈਂ ਲਾਵਾਂ ਕੈਮਰਾ। ਲਾਈਵ ਕੈਮਰਾ ਦੋਸਤੋ ਲਾ ਕੇ ਰੱਖਾਂਗੇ ਆਪਾਂ ਤੇ ਤੁਹਾਨੂੰ ਦਿਖਾਵਾਂਗੇ। ਬਿਲਕੁਲ ਹੀ ਬਿਲਕੁਲ ਹੀ ਜਵਾਬ ਦੇ ਗਏ ਕਿ ਅਸੀਂ ਰੋਕ ਹੀ ਨਹੀਂ ਰਹੇ, ਬਿਲਕੁਲ ਹੀ ਜਵਾਬ। ਇਹ ਸੱਚੀ ਯਾਰ, ਮਤਲਬ ਮੈਂ ਨਾ ਅੱਖਾਂ ਦੇ ਵਿੱਚ ਰਿਕਾਰਡ ਨਹੀਂ ਕਰ ਪਾਇਆ ਉਹ ਚੀਜ਼ ਨੂੰ, ਬੜੇ ਪਿਆਰ ਸਤਿਕਾਰ ਨਾਲ ਕਹਿਤਾ ਕਿ ਤੁਸੀਂ ਵਾਪਸ ਚਲੇ ਜਾਓ, ਹਨਾ। ਇਹ ਨਹੀਂ ਆਪਾਂ ਕਹਿੰਦੇ ਵੀ ਆਪਾਂ ਨੂੰ ਧੱਕਾ ਕਰਿਆ ਕੋਈ ਕਿਸੇ ਤਰ੍ਹਾਂ ਦਾ, ਕੋਈ ਕਿਸੇ ਤਰ੍ਹਾਂ ਦਾ ਧੱਕਾ ਨਹੀਂ। ਸਿਰਫ ਇਹਨਾਂ ਨੇ ਮੈਨੂੰ ਦੋ ਗੱਲਾਂ ਕਹੀਆਂ ਸੀ, ਕਹਿੰਦੇ ਬ੍ਰਦਰ ਜਿਵੇਂ ਤੁਸੀਂ ਡਿਊਟੀ ਕਰ ਰਹੇ ਹੋ ਉਸੇ ਤਰ੍ਹਾਂ ਅਸੀਂ ਵੀ ਡਿਊਟੀ ਕਰ ਰਹੇ ਹਾਂ, ਤੇ ਸਾਡੀ ਵੀ ਡਿਊਟੀ ਹੈ ਤੇ ਤੁਹਾਡੀ ਵੀ ਡਿਊਟੀ ਹੈ। ਸੋ ਇਹਨਾਂ ਨੇ ਕਿਹਾ ਸੀ ਕਿ ਪਲੀਜ਼ ਰਿਕੁਐਸਟ ਹੈ, ਬੇਨਤੀ ਹੈ ਕਿ ਤੁਸੀਂ ਵਾਪਸ ਮੁੜ ਜਾਓ, ਹਨਾ। ਉਹ ਪਿਆਰ ਸਤਿਕਾਰ ਨਾਲ ਹੀ ਆਪਾਂ ਨੂੰ ਵਾਪਸ ਮੋੜਿਆ ਸੀਗਾ, ਮਤਲਬ ਉਹ ਗੱਲ ਨਹੀਂ ਸੀ ਵੀ ਆਪਣੇ ਨਾਲ ਕੋਈ ਧੱਕਾ ਨਹੀਂ ਕਿਸੇ ਤਰ੍ਹਾਂ ਦਾ ਵੀ, ਪਿਆਰ ਤੇ ਸਤਿਕਾਰ ਨਾਲ ਮੋੜਿਆ ਸੀ। ਤੇ ਉਸ ਤੋਂ ਬਾਅਦ ਚਲੋ ਜੀ ਹੁਣ ਆਪਾਂ ਨੂੰ ਟਪਾ ਦਿੱਤਾ ਗਿਆ। ਪਰ ਬਾਕੀ ਗੱਲ ਇਹਨਾਂ ਦੀ ਵੀ ਸਹੀ ਹੈ, ਇਹਨਾਂ ਨੂੰ ਹੁਕਮ ਨੇ ਹਨਾ ਹੁਕਮਰਾਨਾਂ ਦੇ, ਗਲਤੀ ਇਹਨਾਂ ਦੀ ਨਹੀਂ ਹੈ, ਉਹ ਜਿਨ੍ਹਾਂ ਨੇ ਇਹਨੂੰ ਹੁਕਮ ਕੀਤਾ ਗਿਆ ਗਲਤੀ ਉਹਨਾਂ ਦੀ ਹੋ ਸਕਦੀ ਹੈ। ਸੋ ਦੋਸਤੋ ਹੁਣ ਆਪਾਂ ਨਾਕੇ ਤੋਂ ਲੰਘ ਚੁੱਕੇ ਹਾਂ, ਅਗਲੀਆਂ ਅਪਡੇਟਾਂ ਆਪਾਂ ਤੁਹਾਨੂੰ ਰੈਲੀ ਦੀਆਂ ਦੇਵਾਂਗੇ। ਠੀਕ ਹੈ ਜੀ, ਧੰਨਵਾਦ।